Jurde Di Awaaz। ਮੇਰਾ ਨਾਮ ਹੈ ਜੂੜਾ। ਮੈਂ ਕੇਸਾਂ ਦਾ ਸਾਥੀ ਹਾਂ। ਮੈਂ ਸਾਦਗੀ ਦਾ ਪਰਦਾ ਹਾਂ। ਮੈਂ ਮਾਣ ਹਾਂ ਤੇ ਮਰਿਆਦਾ ਦਾ ਵਾਅਦਾ ਹਾਂ। ਮੈਂ ਨਾ ਕਿਸੇ ਫੈਸ਼ਨ ਦਾ ਖੇਡ ਹਾਂ, ਨਾ ਹੀ ਦੁਨੀਆ ਦੀ ਨਿਗਾਹ ਲਈ ਸ਼ਿੰਗਾਰ ਹਾਂ। ਮੈਂ ਤਾਂ ਰੱਬ ਦੇ ਹੁਕਮ ਦੀ ਇੱਜ਼ਤ ਹਾਂ, ਗੁਰੂ ਦੀ ਰਹਿਮਤ ਦਾ ਪਿਆਰ ਹਾਂ। ਜਦੋਂ ਤੂੰ ਮੈਨੂੰ ਸਿਰ ਉੱਤੇ ਬੰਨ੍ਹਦਾ ਹੈ, ਤੇਰਾ ਮੱਥਾ ਨੂਰ ਨਾਲ ਚਮਕਦਾ ਹੈ, ਜਿਵੇਂ ਕਿਸੇ ਦੀਵੇ ਦੀ ਲੋਅ ਸਦਾ ਉੱਚੀ ਰਹਿੰਦੀ ਹੈ। ਮੈਂ ਦੱਸਦਾ ਹਾਂ ਕਿ ਇਹ ਜੂੜਾ ਕਿਸੇ ਸਾਹਿਬ ਦਾ ਹੈ, ਇਹ ਮੱਥਾ ਨਿਮਰਤਾ ਤੇ ਹਿੰਮਤ ਦਾ ਹੈ। ਮੈਂ ਤੈਨੂੰ ਯਾਦ ਦਿਵਾਉਂਦਾ ਹਾਂ, ਸੱਚ ਦੀ ਰਾਹੀ ਨਾ ਡਿੱਗੀਂ, ਨਾ ਹੀ ਕਦੇ ਝੁਕੀਂ। ਜਿਸ ਨੇ ਮੈਨੂੰ ਸਿਰ ਤੇ ਰੱਖਿਆ, ਉਸ ਦਾ ਮਾਣ ਸੰਸਾਰ ਤੱਕ ਪੁੱਜੀਂ। ਮੈਂ ਉਹ ਆਵਾਜ਼ ਹਾਂ ਜੋ ਕਹਿੰਦੀ ਹੈ, ਕੇਸਾਂ ਨਾਲ ਨਾਤਾ ਨਾ ਤੋੜੀਂ, ਇਹ ਗੁਰੂ ਦੀ ਨਿਸ਼ਾਨੀ ਹਨ, ਮੈਨੂੰ ਸੰਭਾਲ ਕੇ ਬੰਨ੍ਹ। ਮੈਨੂੰ ਮੈਂ ਤੈਨੂੰ ਹੌਸਲੇ ਤੇ ਰੂਹਾਨੀਅਤ ਦੀ ਦਾਤ ਦਿੰਦਾ ਹਾਂ। ਜਦ ਤੂੰ ਹੌਲੀ ਹੌਲੀ ਹੱਥ ਫੇਰਦਾ ਹੈ, ਮੈਂ ਤੇਰੇ ਸਿਰ ਉੱਤੇ ਛਾਂ ਬਣ ਜਾਂਦਾ ਹਾਂ। ਜਦ ਤੂੰ ਸਵੇਰੇ ਮੱਥਾ ਝੁਕਾ ਕੇ ਮੈਨੂੰ ਸਾਧਦਾ ਹੈ, ਮੈਂ ਤੈਨੂੰ ਯਾਦ ਦਿਵਾਉਂਦਾ ਹਾਂ ਕਿ ਤੂੰ ਸਿਰਫ਼ ਖੂਨ ਮਾਸ ਦਾ ਪਿੰਡ ਨਹੀਂ, ਤੂੰ ਗੁਰੂ ਦਾ ਸਿੱਖ ਹੈ, ਤੂੰ ਵਾਹਿਗੁਰੂ ਦੀ ਬਖਸ਼ਿਸ਼ ਹੈ। ਮੈਂ ਹੀ ਉਹ ਜੂੜਾ ਹਾਂ ਜਿਸ ਵਿੱਚ ਨਿਮਰਤਾ ਵੀ ਹੈ ਤੇ ਮਾਣ ਵੀ, ਸਾਦਗੀ ਵੀ ਹੈ ਤੇ ਰੂਹਾਨੀਅਤ ਵੀ। ਮੇਰੀ ਆਵਾਜ਼ ਸਦਾ ਇਹ ਕਹਿੰਦੀ ਹੈ, ਸਿਰ ਉੱਚਾ ਰੱਖ, ਪਰ ਮੱਥਾ ਗੁਰੂ ਅੱਗੇ ਝੁਕਾ ਕੇ ਰੱਖ। ਮੈਂ ਜੂੜਾ ਹਾਂ, ਇਹ ਮੇਰੀ ਆਵਾਜ਼ ਹੈ।